ਹਾਂਜੀ ਦੋਸਤੋ, penduzimidaar page ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਸੋਹਣੀ, ਚੰਗੇ ਐਟੀਟਿਊਡ ਵਾਲੀ, ਸੋਹਣੀ ਮਾਰਕਿੰਗ ਵਾਲੀ, ਜਿਹੜੀ ਬਣਤਰਾਂ ਦੇ ਵਿੱਚ ਜਿਹਦੇ ਵਿੱਚ ਮਾਰਵਾੜੀ ਕਰੈਕਟਰ ਆ ਜਿਹੜੇ ਬਹੁਤ ਜ਼ਿਆਦਾ ਐਕਸਟਰਾ ਆਰਡੀਨਰੀ ਆ, ਉਹ ਬੱਚੀ ਦਿਖਾਉਣ ਲੱਗੇ ਆ। ਇਹ ਰਣੀਏ ਵਾਲੇ ਦਿਲਬਾਗ ਦੀ ਵਛੇਰੀ ਆ। ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਇਹਦੀ ਮਾਂ ਵੀ ਬਾਈ ਹੋਣਾਂ ਦੇ ਫਾਰਮ ਦੇ ਉੱਤੇ ਹੀ ਆ, ਹੋਮ ਬਰੀਡ ਬੱਚੀ ਆ ਇਹ। ਕਦੇ ਫੇਰ ਸਬੱਬ ਬਣਿਆ ਤਾਂ ਤੁਹਾਨੂੰ ਇਹਦੀ ਮਾਂ ਵੀ ਦਿਖਾਵਾਂਗੇ। ਇਹ ਵਛੇਰੀ ਬਿਲਾਵਲ ਸਟੱਡ ਫਾਰਮ ਦੇ ਉੱਤੇ ਆ। ਬਾਈ yadwindersinghgill ਜੀ ਇਸ ਬੱਚੀ ਦੇ ਓਨਰ ਆ। ਬਿਲਾਵਲ ਸਟੱਡ ਫਾਰਮ, ਪਿੰਡ ਬਰਕੰਦੀ, ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ ਪਿੰਡ ਇਹ, ਜਿੱਥੋਂ ਦਾ ਆਪਾਂ ਤੁਹਾਨੂੰ ਮਾਰਵਾੜੀ ਸਟੈਲੀਅਨ ਦਿਖਾਇਆ ਸੀਗਾ ਪਹਿਲਾਂ ਇਸੇ ਫਾਰਮ ਦਾ ਸਿਕੰਦਰ, ਜਿਹੜਾ ਕਿ ਰਣੀਏ ਵਾਲੇ ਦੇਵਰਾਜ ਦਾ ਬੱਚਾ। ਬਹੁਤ ਸੋਹਣੇ ਉਸ ਘੋੜੇ ਦੇ ਰਿਜ਼ਲਟ ਆਏ ਆ। ਤੇ ਤੁਹਾਨੂੰ ਆਪਾਂ ਜਦੋਂ ਉਹਦੀ ਵੀਡੀਓ ਪਾਈ ਸੀ, ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਕੁਛ ਕੁ ਟਾਈਮ ਤੱਕ ਆਪਾਂ ਉਹਦੀ ਬੱਚਿਆਂ ਦੀ ਵੀਡੀਓ ਕਲੈਕਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹਦੇ ਵਿੱਚ ਆਪਾਂ ਤੁਹਾਨੂੰ ਪੰਜ ਚਾਰ ਬੱਚੇ ਦਿਖਾਉਣੇ ਆ ਉਹਦੇ। ਸੋ ਕੁਛ ਕੁ ਦਿਨਾਂ ਤੱਕ ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਸਿਕੰਦਰ ਦੇ ਬੱਚੇ ਦਿਖਾਵਾਂਗੇ। ਤੇ ਆ ਵਛੇਰੀ ਦੀ ਗੱਲਬਾਤ ਜੇ ਮੈਂ ਤੁਹਾਨੂੰ ਅੱਗੇ ਦੱਸਾਂ, ਪੱਚੀ ਮਹੀਨੇ ਦੀ ਉਮਰ ਹੋ ਗਈ ਤੇ ਕੱਦ ਇਹਦਾ ਤਰੇਹਠ ਇੰਚ ਆ। ਬਣਤਰਾਂ ਵਾਈਜ਼ ਬੱਚੀ ਬਹੁਤ ਜ਼ਿਆਦਾ ਸੋਹਣੀ ਆ। ਇਹਦੀ ਮਾਂ ਵੀ ਬਹੁਤ ਜ਼ਿਆਦਾ ਸ਼ੌਕੀਨ ਘੋੜੀ ਆ, ਉਹ ਵੀ ਕਮੈਤ ਰੰਗ ਦੀ ਘੋੜੀ ਆ। ਸੋ ਜਿਹੜਾ ਇਹਨੂੰ ਐਟੀਟਿਊਡ ਆ, ਸੁਹੱਪਣ ਬਰੀਕੀਆਂ ਨੇ, ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਇਹਨੂੰ ਆਪਦੀ ਮਾਂ ਵਾਲੇ ਪਾਸੋਂ ਵੀ ਮਿਲੀਆਂ ਵੀ ਆ, ਕਿਉਂਕਿ ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ। ਬੱਚੀ ਬਾਈ ਹੋਰਾਂ ਦੇ ਫਾਰਮ ਦੇ ਉੱਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਬਰੀਡ ਹੋਈ ਆ। ਅਗਰੈਸ਼ਨ ਬਹੁਤ ਜ਼ਿਆਦਾ ਆ ਬੱਚੀ ਦੇ ਵਿੱਚ। ਸ਼ੋਆਂ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਜਾਨਵਰਾਂ ਦੇ ਵਿੱਚ ਪੁਆਇੰਟ ਨੋਟ ਆਊਟ ਕੀਤੇ ਜਾਂਦੇ ਆ, ਜਿਨ੍ਹਾਂ ਨੂੰ ਮਿਲਾ ਕੇ ਜਾਨਵਰ ਦਾ ਰਿਜ਼ਲਟ ਬਣਦਾ, ਤਕਰੀਬਨ ਉਹਨਾਂ ਸਾਰੀਆਂ ਸ਼ਰਤਾਂ ਨੂੰ ਇਹ ਬੱਚੀ ਪੂਰਾ ਕਰਦੀ ਆ। ਮਾਰਕਿੰਗ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਪਿਓ ਵਾਲੇ ਪਾਸਿਓਂ ਤਾਂ ਇਹਦੀ ਲਾਈਨ ਰਣੀਏ ਵਾਲਾ ਜਿਵੇਂ ਦਿਲਬਾਗ ਆ ਗਿਆ, ਉਹਦੇ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੋ, ਲੈਜੈਂਡ ਘੋੜਾ। ਤੇ ਮਾਂ ਦਾ ਵੀ ਜੇ ਕਦੇ ਆਪਾਂ ਸਬੱਬ ਬਣਿਆ ਤੁਹਾਡੇ ਨਾਲ ਇਹਦੀ ਮਾਂ ਦੀ ਵੀ ਵੀਡੀਓ ਸਾਂਝੀ ਕਰਾਂਗੇ। ਸੋ ਵਛੇਰੀ ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਆਮ ਤੌਰ ਤੇ ਬਹੁਤੇ ਭਰਾਵਾਂ ਦੀ ਇਹੋ ਜਿਹੀ ਰੀਝ ਹੁੰਦੀ ਆ ਬੱਚੀ ਤਿਆਰ ਕਰਨ ਦੀ। ਸੋ ਬਾਈ ਵਰਗਿਆਂ ਦੇ ਬੜੇ ਐਫਰਟਸ ਨੇ ਫਾਰਮ ਦੇ ਉੱਤੇ, ਹੋਰ ਵੀ ਬਹੁਤ ਜ਼ਿਆਦਾ ਚੰਗੇ ਚੰਗੇ ਜਾਨਵਰ ਇਹਨਾਂ ਦੇ ਕੋਲੇ ਰੱਖੇ ਵੇ ਆ। ਚਿਰਾਂ ਤੋਂ ਇਹ ਬਰੀਡਿੰਗ ਦੇ ਉੱਤੇ ਬਾਈ ਯਾਦਵਿੰਦਰ ਜੀ ਕੰਮ ਕਰ ਰਹੇ ਆ। ਸੋ ਇੱਕ ਇੱਕ ਦੋ ਦੋ ਕਰਕੇ ਆਪਾਂ ਤੁਹਾਨੂੰ ਫਾਰਮ ਦੇ ਹੋਰ ਵੀ ਜਾਨਵਰ ਅਗਲੀਆਂ ਵੀਡੀਓਜ਼ ਦੇ ਵਿੱਚ ਦਿਖਾਉਂਦੇ ਰਵਾਂਗੇ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਬੱਚੀ ਦੇ ਵਿੱਚ ਤੁਹਾਨੂੰ ਕਿਹੜੀ ਗੱਲਬਾਤ ਸਭ ਤੋਂ ਜ਼ਿਆਦਾ ਚੰਗੀ ਲੱਗੀ। ਵੈਸੇ ਤਾਂ ਕੋਈ ਵਛੇਰੀ ਦੇ ਵਿੱਚ ਘਾਟ ਦਾ ਕੋਈ ਕਮੀ ਵਾਲਾ ਪੁਆਇੰਟ ਤਾਂ ਕੋਈ ਹੈ ਹੀ ਨਹੀਂ, ਬੱਚੀ ਸੋਹਣੀ ਬਹੁਤ ਜ਼ਿਆਦਾ ਆ, ਕੁਆਲਿਟੀ ਵਾਈਜ਼ ਵੀ, ਬਰੀਕੀਆਂ ਵਾਈਜ਼, ਰੰਗ ਵਾਈਜ਼, ਮਾਰਕਿੰਗ ਵਾਈਜ਼। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਇਹ ਵਛੇਰੀ ਕਿੱਦਾਂ ਦੀ ਲੱਗੀ।